ਕਿਸਾਨ ਵੀਰ ਅੱਜ ਵੀ ਪੰਜਾਬ ਦੀਆਂ ਹੱਦਾਂ ਦੇ ਵਿੱਚ, ਜਿਸ ਤਰ੍ਹਾਂ ਇੱਕ ਬਾਰਡਰ ਦੇ ਵਿੱਚ ਪੂਰੀ ਸਾਡੀ ਸਟੇਟ ਇੱਕ ਬਾਰਡਰ ਸਟੇਟ ਬਣ ਗਈ ਹੋਵੇ ਵੀ ਆਲੇ ਦੁਆਲੇ ਸਾਰੇ ਬਾਰਡਰਸ ਨੇ, ਉਸ ਦੇ ਵਿੱਚ ਜੇਕਰ ਉਹ ਬੰਦ ਨੇ ਤੇ ਇਸ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਸ਼ੁਭਕਰਨ ਸਾਡਾ ਨੌਜਵਾਨ ਸਾਥੀ ਤੇ ਇਸੇ ਤਰ੍ਹਾਂ ਹੋਰ ਅੱਠ ਕਿਸਾਨਾਂ ਦੀ ਜਿਹੜੀ ਮਤਲਬ ਸ਼ਹੀਦੀ ਹੋਈ ਹੈ, ਤੇ ਉਹ ਕਿਤੇ ਨਾ ਕਿਤੇ ਪੰਜਾਬ ਸਰਕਾਰ ਦਾ ਬਹੁਤ ਵੱਡਾ ਦੋਸ਼ ਆ। ਇਹ ਦੋਸ਼ ਹੈ ਵੀ ਜਦੋਂ ਪਿਛਲੀ ਵਾਰ ਕਿਸਾਨ ਅੰਦੋਲਨ ਖਤਮ ਹੋਇਆ ਸੀ, ਇੱਕ ਕਮੇਟੀ ਬਣੀ ਸੀ, ਉਹਨਾਂ ਨੇ ਐਮਐਸਪੀ ਲਾਗੂ ਕਰਨ ਦੀ ਗੱਲ ਕੀਤੀ ਸੀ ਔਰ ਇਹਨਾਂ ਨੇ ਵੀ ਐਮਐਸਪੀ ਗੱਲ ਕਰ, ਜਦੋਂ ਜਿਹੜੇ ਮਾਨ ਸਾਹਿਬ, ਜਿਹੜੇ ਹੁਣ ਮੁੱਖ ਮੰਤਰੀ ਸਾਹਿਬ ਨੇ, ਇਹਨਾਂ ਨੇ ਵੀ ਇਹ ਬੜਾ ਭਰੋਸਾ ਦਵਾਇਆ ਸੀ ਕਿ ਅਸੀਂ ਐਮਐਸਪੀ ਜਦੋਂ ਆਵਾਂਗੇ ਸਰਕਾਰ 'ਚ ਅਸੀਂ ਐਮਐਸਪੀ ਦੇਵਾਂਗੇ। ਕਿਸਾਨਾਂ ਦੀਆਂ ਹੱਤਿਆਵਾਂ ਹੋ ਰਹੀਆਂ, ਸ਼ਹੀਦੀਆਂ ਹੋ ਰਹੀਆਂ, ਤੇ ਅਜਿਹੇ ਮਾਹੌਲ ਦੇ ਵਿੱਚ ਜਦੋਂ ਘਰ ਦਾ ਮਾਹੌਲ ਗਮਗੀਨ ਹੋਵੇ ਤਾਂ ਉੱਥੇ ਰੂਲ ਬੁੱਕ ਨਹੀਂ ਦੇਖੀ ਜਾਂਦੀ। ਕੀ ਤੁਸੀਂ ਜ਼ੀਰੋ ਐਫ ਆਈ ਆਰ ਕੀਤੀ ਸ਼ੁਭਕਰਨ ਦੀ, ਜਿਹੜੀ ਸਰਕਾਰ ਆਪ ਜਦੋਂ ਸੱਤਾ 'ਚ ਨਹੀਂ ਸੀ ਤਾਂ ਉਦੋਂ ਇਹ ਕਹਿੰਦੀ ਸੀ ਵੀ ਜ਼ੀਰੋ ਐਫ ਆਈ ਆਰ ਦੇ ਵਿੱਚ ਅਣਪਛਾਤਿਆਂ ਤੇ ਐਫ ਆਈ ਆਰ ਕੀ ਹੁੰਦੀ ਹੈ, that is no F I R. ਜੇ ਉਦੋਂ ਕਹਿੰਦੇ ਸੀ ਨੋ ਐਫ ਆਈ ਆਰ ਤਾਂ ਹੁਣ ਉਹ ਐਫ ਆਈ ਆਰ। ਜਿਸ ਤਰ੍ਹਾਂ ਬਹਿਬਲ ਕਲਾਂ ਦੇ ਵਿੱਚ ਜ਼ੀਰੋ ਐਫ ਆਈ ਆਰ ਹੋਈ ਸੀ ਤੇ ਇੱਥੇ ਵੀ ਜ਼ੀਰੋ ਐਫ ਆਈ ਆਰ ਕਰਕੇ ਇਸ ਦਾ ਬਣਨਾ ਕੁਛ ਨਹੀਂ। ਸਾਡੀ ਸਰਕਾਰ ਦੇ ਸਮੇਂ ਕਿਸਾਨ ਦਿੱਲੀ ਦੇ ਬਾਰਡਰ ਤੱਕ ਪਹੁੰਚਾ ਔਰ ਅੱਜ ਜਦੋਂ ਇਹਨਾਂ ਦੀ ਸਰਕਾਰ ਹੈ ਤੇ ਸਾਡਾ ਕਿਸਾਨ ਪੰਜਾਬ ਦਾ ਬਾਰਡਰ ਨਹੀਂ ਟੱਪ ਪਾ ਰਿਹਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. Vidhan Sabha ਦਾ ਸੈਸ਼ਨ, ਬਜਟ ਸੈਸ਼ਨ ਅੱਜ ਸ਼ੁਰੂ ਹੋਇਆ ਹੈ। ਅੱਜ ਜੋ ਕੁਝ ਹੋਇਆ, ਕਿਉਂਕਿ ਪਹਿਲੇ ਗਵਰਨਰ ਦਾ ਭਾਸ਼ਣ ਹੋਣਾ ਸੀ, ਉਹਦੇ ਬਾਅਦ ਸ਼ਰਧਾਂਜਲੀਆਂ ਸੀਗੀਆਂ, ਪਰ ਆਬਜੈਕਸ਼ਨ ਕੀਤਾ ਕਾਂਗਰਸ ਨੇ ਕਿ ਸ਼ੁਭਕਰਨ ਜਿਹੜਾ ਕਿ ਕਿਸਾਨ ਸ਼ਹੀਦ ਹੋਏ ਹੈ ਬਾਰਡਰ ਤੇ ਕਿਸਾਨੀ ਅੰਦੋਲਨ ਦੇ ਵਿੱਚ, ਉਹਨਾਂ ਨੂੰ ਸ਼ਰਧਾਂਜਲੀ ਦੇਣੀ ਚਾਹੀਦੀ ਸੀਗੀ। ਇਸ ਤੇ ਸੱਤਾ ਧਿਰ ਨੇ ਆਪਣੀ ਆਬਜੈਕਸ਼ਨ ਕੀਤੀ ਕਿ ਜਿਹੜਾ ਕਾਂਗਰਸ ਹੈਗੀ ਉਹਨਾਂ ਨੂੰ ਅੰਦਰ ਬੈਠਣਾ ਚਾਹੀਦਾ ਹੈ, ਉਹਨਾਂ ਨੂੰ ਸੁਣਨਾ ਚਾਹੀਦਾ ਔਰ ਉਹਦੇ ਬਾਅਦ ਗੱਲ ਕਰਨੀ ਚਾਹੀਦੀ ਹੈ। ਇਹ ਸਾਰੇ ਜਿਹੜਾ ਵੀ ਅੱਜ ਵਰਤਾਂਤ ਹੋਇਆ, ਇਸ ਤੇ ਗੱਲਬਾਤ ਕਰਦੇ ਹਾਂ। ਰਾਜਕੁਮਾਰ ਚੱਬੇਵਾਲ ਸਾਡੇ ਨਾਲ ਨੇ, ਕਾਂਗਰਸ ਦੇ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਚੱਬੇਵਾਲ ਸਾਹਿਬ, ਤੁਹਾਡਾ ਬਹੁਤ ਸਵਾਗਤ ਹੈ।
Thank you ਜੀ, ਧੰਨਵਾਦ।
ਅੱਜ ਜੋ ਕੁਝ ਹੋਇਆ ਜੀ, ਤੁਸੀਂ ਕਿਹਾ ਕਿ ਸ਼ੁਭਕਰਨ ਨੂੰ ਸ਼ਰਧਾਂਜਲੀ ਪਹਿਲੇ ਦੇਣੀ ਚਾਹੀਦੀ ਸੀਗੀ, ਫੇਰ ਸ਼ੁਰੂ ਕਰਨਾ ਚਾਹੀਦਾ ਸੀਗਾ, ਪਰ ਜਿੱਥੋਂ ਤੱਕ ਸੱਤਾ ਧਿਰ ਦੀ ਗੱਲ ਕਰੀਏ, ਉਹਨਾਂ ਨੇ ਆਬਜੈਕਸ਼ਨ ਕੀਤੀ ਹੈ। ਉਹ ਕਹਿੰਦੇ ਜੀ ਪਹਿਲੇ ਜਿਹੜਾ ਇੱਕ ਟ੍ਰੈਡੀਸ਼ਨ ਬਣੀ ਹੈ ਜਾਂ ਰੂਲ ਬੁੱਕ ਕਹਿੰਦੀ ਹੈ, ਗਵਰਨਰ ਦਾ ਅਭਿਭਾਸ਼ਣ ਪਹਿਲੇ ਹੁੰਦਾ ਹੈ, ਉਹਨਾਂ ਦਾ ਭਾਸ਼ਣ ਸਪੀਚ ਹੁੰਦੀ ਹੈ, ਉਹਦੇ ਬਾਅਦ ਸ਼ਰਧਾਂਜਲੀਆਂ 'ਚ ਅਸੀਂ ਨਾਮ ਜਿਹੜਾ ਹੈ ਉਹ ਦਿੱਤਾ, ਮੰਤਰੀ ਜਿਹੜੇ ਕਾਨਫਰੰਸ ਕਰਕੇ ਗਏ ਹੈ।
ਆ ਦੇਖੋ, ਗੱਲ ਹੈ ਵੀ ਰੂਲ ਬੁੱਕ ਤਾਂ ਇਹ ਕਹਿੰਦੀ ਹੈ ਵੀ ਕਿਸਾਨ ਅੰਦੋਲਨ ਜਿਹੜੇ ਤੇਰਾਂ ਫਰਵਰੀ ਤੋਂ ਕਿਸਾਨ ਅੰਦੋਲਨ ਪੰਜਾਬ ਦੀਆਂ ਸਰਹੱਦਾਂ ਤੇ ਚੱਲ ਰਿਹਾ ਔਰ ਉਸ ਕਿਸਾਨ ਅੰਦੋਲਨ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕੋਈ ਉਹਨਾਂ ਦੀ ਮਦਦ ਨਹੀਂ ਕੀਤੀ ਜਾ ਰਹੀ। ਔਰ ਜੇਕਰ ਅੱਜ ਕਿਸਾਨ ਵੀਰ ਅੱਜ ਵੀ ਪੰਜਾਬ ਦੀਆਂ ਹੱਦਾਂ ਦੇ ਵਿੱਚ, ਜਿਸ ਤਰ੍ਹਾਂ ਇੱਕ ਬਾਰਡਰ ਦੇ ਵਿੱਚ ਪੂਰੀ ਸਾਡੀ ਸਟੇਟ ਇੱਕ ਬਾਰਡਰ ਸਟੇਟ ਬਣ ਗਈ ਹੋਵੇ ਵੀ ਆਲੇ ਦੁਆਲੇ ਸਾਰੇ ਬਾਰਡਰਸ ਨੇ, ਉਸ ਦੇ ਵਿੱਚ ਜੇਕਰ ਉਹ ਬੰਦ ਨੇ ਤੇ ਇਸ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਉਸ ਤੋਂ ਇਲਾਵਾ ਸਾਡੇ ਸ਼ੁਭਕਰਨ, ਸਾਡਾ ਨੌਜਵਾਨ ਸਾਥੀ, ਤੇ ਇਸੇ ਤਰ੍ਹਾਂ ਹੋਰ ਅੱਠ ਕਿਸਾਨਾਂ ਦੀ ਜਿਹੜੀ ਮਤਲਬ ਸ਼ਹੀਦੀ ਹੋਈ ਹੈ, ਤੇ ਉਹ ਕਿਤੇ ਨਾ ਕਿਤੇ ਪੰਜਾਬ ਸਰਕਾਰ ਦਾ ਬਹੁਤ ਵੱਡਾ ਦੋਸ਼ ਆ। ਇਹ ਦੋਸ਼ ਹੈ ਵੀ ਜਦੋਂ ਪਿਛਲੀ ਵਾਰ ਕਿਸਾਨ ਅੰਦੋਲਨ ਖਤਮ ਹੋਇਆ ਸੀ, ਇੱਕ ਕਮੇਟੀ ਬਣੀ ਸੀ, ਉਹਨਾਂ ਨੇ ਐਮਐਸਪੀ ਲਾਗੂ ਕਰਨ ਦੀ ਗੱਲ ਕੀਤੀ ਸੀ ਔਰ ਇਹਨਾਂ ਨੇ ਵੀ ਐਮਐਸਪੀ ਗੱਲ ਕਰ, ਜਦੋਂ ਜਿਹੜੇ ਮਾਨ ਸਾਹਿਬ, ਜਿਹੜੇ ਹੁਣ ਮੁੱਖ ਮੰਤਰੀ ਸਾਹਿਬ ਨੇ, ਇਹਨਾਂ ਨੇ ਵੀ ਇਹ ਬੜਾ ਭਰੋਸਾ ਦਵਾਇਆ ਸੀ ਕਿ ਅਸੀਂ ਐਮਐਸਪੀ ਜਦੋਂ ਆਵਾਂਗੇ ਸਰਕਾਰ 'ਚ, ਅਸੀਂ ਐਮਐਸਪੀ ਦੇਵਾਂਗੇ। ਤੋ ਅੱਜ ਨਾ ਤਾਂ ਐਮਐਸਪੀ ਮਿਲੀ ਹੈ ਔਰ ਕਿਸਾਨ ਅੱਜ ਵੀ ਅੰਦੋਲਨ ਕਰਨ ਲਈ ਮਜਬੂਰ ਆ। ਜਦੋਂ ਕਿਸਾਨ ਅੰਦੋਲਨ ਕਰਨ ਲਈ ਮਜਬੂਰ ਆ, ਕਿਸਾਨ ਕਿਸਾਨਾਂ ਦੀਆਂ ਹੱਤਿਆਵਾਂ ਹੋ ਰਹੀਆਂ, ਸ਼ਹੀਦੀਆਂ ਹੋ ਰਹੀਆਂ, ਤੇ ਅਜਿਹੇ ਮਾਹੌਲ ਦੇ ਵਿੱਚ ਜਦੋਂ ਘਰ ਦਾ ਮਾਹੌਲ ਗਮਗੀਨ ਹੋਵੇ ਤਾਂ ਉੱਥੇ ਰੂਲ ਬੁੱਕ ਨਹੀਂ ਦੇਖੀ ਜਾਂਦੀ, ਉੱਥੇ ਰੂਲ ਬੁੱਕ ਦੀ ਗੱਲ ਨਹੀਂ ਕੀਤੀ ਜਾਂਦੀ। ਉੱਥੇ ਤਾਂ ਸਿਰਫ ਇਹ ਹੈ ਵੀ ਅਸੀਂ ਤਾਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਤੁਸੀਂ ਜ਼ੀਰੋ ਐਫ ਆਈ ਆਰ ਕੀਤੀ Shubh Karan ਦੀ, ਜਿਹੜੀ ਸਰਕਾਰ ਆਪ ਜਦੋਂ ਸੱਤਾ 'ਚ ਨਹੀਂ ਸੀ ਤਾਂ ਉਦੋਂ ਉਹ ਕਹਿੰਦੀ ਸੀ ਵੀ ਜ਼ੀਰੋ ਐਫ ਆਈ ਆਰ ਦੇ ਵਿੱਚ ਅਣਪਛਾਤਿਆਂ ਤੇ ਐਫ ਆਈ ਆਰ ਕੀ ਹੁੰਦੀ ਹੈ, that is no F I R. ਜੇ ਉਦੋਂ ਕਹਿੰਦੇ ਸੀ ਨੋ ਐਫ ਆਈ ਆਰ ਤਾਂ ਹੁਣ ਉਹ ਐਫ ਆਈ ਆਰ। ਹੁਣ ਅਸੀਂ ਇਹ ਕਹਿਣਾ ਚਾਹੁੰਦੇ ਵੀ ਉਹਨਾਂ ਦੇ ਜਿਹੜਾ ਹੋਮ ਮਿਨਿਸਟਰ ਹੈ ਅਨਿਲ ਵਿਜ ਹੈ, ਉੱਥੋਂ ਦਾ ਮੁੱਖ ਮੰਤਰੀ ਹੈ, ਉੱਥੋਂ ਦੇ ਪੁਲਿਸ ਅਫੀਸ਼ੀਅਲਸ ਨੇ, ਉਹਨਾਂ ਤੇ ਐਫ ਆਈ ਆਰ ਕੀਤੀ ਜਾਵੇ। ਤੇ ਆ ਮਤਲਬ ਇਹਦਾ ਮਤਲਬ ਇਹ ਵੀ ਇਸ ਮਸਲੇ ਨੂੰ ਡਿਲੂਟ ਕੀਤਾ ਜਾ ਰਿਹਾ। ਇਸ ਦਾ ਮਤਲਬ ਇਹ ਜਿਸ ਤਰ੍ਹਾਂ ਬਹਿਬਲ ਕਲਾਂ ਦੇ ਵਿੱਚ ਜ਼ੀਰੋ ਐਫ ਆਈ ਆਰ ਹੋਈ ਸੀ ਤੇ ਇੱਥੇ ਵੀ ਜ਼ੀਰੋ ਐਫ ਆਈ ਆਰ ਕਰਕੇ ਇਸ ਦਾ ਬਣਨਾ ਕੁਝ ਨਹੀਂ।
ਇਹਦੇ ਵਿੱਚ ਇੱਕ ਗੱਲ ਹੋਰ ਆ ਰਹੀ ਹੈ, ਕਹਿੰਦੇ ਵੀ ਜਿਹੜਾ ਜ਼ੀਰੋ ਐਫ ਆਈ ਆਰ ਦੀ ਗੱਲ ਹੈਗੀ ਹੈ, ਉਹ ਵੀ ਤਾਂ ਕਰਕੇ ਜ਼ੀਰੋ ਐਫ ਆਈ ਆਰ ਕੀਤੀ ਗਈ ਹੈ, ਕੋਈ ਪਾਰਟਿਕੂਲਰ ਨਾਮਾਂ ਦੇ ਨਾਲ ਜਾਂ ਪ੍ਰੋਪਰ ਨਹੀਂ ਕੀਤੀ ਗਈ, ਕਿਉਂਕਿ ਜੁਰਿਸਡਿਕਸ਼ਨ ਦਾ ਵੀ ਇੱਕ ਜਿਹੜਾ ਉਹ ਇਹਦੇ ਵਿੱਚ ਗੱਲ ਆ ਰਹੀ ਹੈ ਕਿ ਉਹ ਹਰਿਆਣਾ ਤੇ ਪੰਜਾਬ ਦੇ ਬਾਰਡਰਾਂ ਦੀ ਗੱਲ ਆ ਰਹੀ ਹੈ, ਫਿਰ ਹੋਰ ਸਰਕਾਰਾਂ ਦੀ ਵੀ ਜੁਰਿਸਡਿਕਸ਼ਨ ਦੀ ਗੱਲ ਆ ਰਹੀ ਹੈ। ਕਹਿੰਦੇ ਜੁਰਿਸਡਿਕਸ਼ਨ ਤੈਅ ਹੋਏਗਾ, ਫਿਰ ਪਤਾ ਲੱਗੇਗਾ ਵੀ ਜਾਂਚ ਜਿਹੜੀ ਹੈ ਜਾਣੀ ਕਿਹਦੇ ਕੋਲ। ਇੱਕ ਗੱਲ। ਦੂਜੀ ਗੱਲ, ਤੁਸੀਂ ਕਿਹਾ ਕਿ ਜਿਹੜੀ ਸੂਬਾ ਸਰਕਾਰ ਹੈ, ਇਹਨੇ ਵੀ ਐਮਐਸਪੀ ਦੀ ਗੱਲ ਕੀਤੀ ਸੀਗੀ। ਪਹਿਲੇ ਤੋਂ ਹੀ ਜੇ ਐਮਐਸਪੀ ਦੀ ਗੱਲ ਕੀਤੀ ਜਾਵੇ ਜਾਂ ਐਦਾਂ ਦੇ ਜਿਹੜੀਆਂ ਵੀ ਕਿਸਾਨੀ ਦੇ ਨਾਲ ਰਿਲੇਟਡ ਮੰਗਾਂ ਨੇ, ਉਹ ਬੇਸਿਕਲੀ ਹੈ ਕੇਂਦਰ ਦੀਆਂ, ਉਹ ਸਟੇਟ ਸਬਜੈਕਟ ਨਹੀਂ ਹੈਗਾ, ਸੈਂਟਰ ਸਬਜੈਕਟ ਹੈਗਾ।
ਆਹ ਦੇਖੋ, ਜਿੱਥੇ ਤੱਕ ਤੁਸੀਂ ਗੱਲ ਕੀਤੀ ਹੈ ਕਿ ਜਿਹੜੀ ਟੈਰੀਟਰੀ ਦੀ ਗੱਲ ਕੀਤੀ ਹੈ, ਜੁਰਿਸਡਿਕਸ਼ਨ ਦੀ ਗੱਲ ਕੀਤੀ ਹੈ, ਜੁਰਿਸਡਿਕਸ਼ਨ ਤਾਂ ਦੇਖੋ ਇਹ ਇੱਕ ਲਾਅ ਹੈ, ਸ਼ਾਇਦ ਇਹਨਾਂ ਨੇ ਲੀਗਲ ਓਪੀਨੀਅਨ ਨਹੀਂ ਲਿਆ। ਜਦੋਂ ਲੜਾਈ ਇੱਕ ਇੱਕ ਸਾਈਡ ਤੋਂ ਸ਼ੁਰੂ ਹੁੰਦੀ ਹੈ, ਭਾਵੇਂ ਅਸੀਂ ਦੂਸਰੇ ਬਾਰਡਰ ਤੋਂ ਦੂਸਰੇ ਸਾਈਡ ਵੀ ਚਲੇ ਜਾਈਏ, ਉਹ ਜਿੱਥੇ ਅਕਰੈਂਸ ਸ਼ੁਰੂ ਹੋਈ ਹੈ ਉਹੀ ਬਣਦੀ ਪਲੇਸ ਆਫ ਅਕਰੈਂਸ ਔਰ ਐਫ ਆਈ ਆਰ ਬਿਲਕੁਲ ਬਣਦੀ ਹੈ। ਪਰ ਇਹ ਵੀ ਐਫ ਆਈ ਆਰ ਤੁਸੀਂ ਜੇ ਐਦਾਂ ਦੀ ਐਫ ਆਈ ਆਰ ਕਰਨੀ ਸੀ ਫਿਰ ਤੁਸੀਂ ਹਫ਼ਤਾ ਪਹਿਲਾਂ ਕਰ ਦਿੰਦੇ। ਇਹਦਾ ਮਤਲਬ ਤੁਸੀਂ ਹਾਈ ਕੋਰਟ ਦੇ, ਜਦੋਂ ਬਾਜਵਾ ਸਾਹਿਬ ਹਾਈ ਕੋਰਟ ਗਏ ਆ, ਤੁਸੀਂ ਹਾਈ ਕੋਰਟ ਦੇ ਡਰ ਤੋਂ ਬਿਲਕੁਲ ਬੇਕਾਰ ਐਫ ਆਈ ਆਰ ਜਿਸ ਦੀ ਕੋਈ ਮਤਲਬ ਹੀ ਕੋਈ ਨਹੀਂ ਔਰ ਉਸ ਐਫ ਆਈ ਆਰ ਦਾ ਬਣਨਾ ਹੀ ਕੁਛ ਨਹੀਂ ਔਰ ਉਸ ਐਫ ਆਈ ਆਰ ਦੇ ਵਿੱਚ ਸਾਰੇ ਬਰੀ ਹੋਣਗੇ, ਇਹਦਾ ਮਤਲਬ ਤਾਂ ਇਹ ਹੈ ਵੀ ਤੁਸੀਂ ਕਿਤੇ ਨਾ ਕਿਤੇ ਤੁਸੀਂ ਆਪਣੀ ਜਿਹੜੇ ਹਰਿਆਣਾ ਸਟੇਟ ਨਾਲ ਮਿਲੇ ਹੋਏ ਆ, ਤੁਸੀਂ ਕੇਂਦਰ ਸਰਕਾਰ ਨਾਲ ਮਿਲੇ ਹੋਏ ਆ, ਉਹਨਾਂ ਦੀ ਹਾਂ 'ਚ ਹਾਂ ਮਿਲਾ ਕੇ ਚੱਲ ਰਹੇ ਆ। ਤੁਹਾਨੂੰ ਆਪਣੇ ਨੌਜਵਾਨ ਕਿਸਾਨ ਦੀ ਫਿਕਰ ਨਹੀਂ ਵੀ ਉਹਦੇ ਐਫ ਆਈ ਆਰ ਜਿਹੜੀ ਉਹ ਪ੍ਰੋਪਰ ਹੋਵੇ। ਔਰ ਦੂਸਰੀ ਜਿੱਥੇ ਤੱਕ ਐਮ ਐਸ ਪੀ ਦੀ ਗੱਲ ਹੈ, ਐਮ ਐਸ ਪੀ ਦੀ ਗੱਲ ਦੇਖੋ, ਜਦੋਂ ਤੁਹਾਨੂੰ ਪਤਾ ਹੈ, ਜਦੋਂ ਤੁਸੀਂ ਬੋਲ ਰਹੇ ਹੋ, ਤੁਹਾਨੂੰ ਉਦੋਂ ਪਤਾ ਹੈ ਕਿ this is centre subject, this is not a state subject, ਤੇ ਉਦੋਂ ਤਾਂ ਤੁਸੀਂ ਬੜਾ ਸਪੀਚ ਕਰ ਰਹੇ ਸੀ, ਤੇ ਜੇ ਕਰ ਰਹੇ ਸੀ ਤੇ ਹੁਣ ਤੁਸੀਂ ਫਿਰ ਮੂੰਗੀ ਦੀ ਗੱਲ ਕੀਤੀ ਕਿ ਅਸੀਂ ਮੂੰਗ ਤੇ ਅਸੀਂ ਐਮਐਸਪੀ ਦੇਵਾਂਗੇ। ਉਹ ਵੀ ਕਿਸਾਨਾਂ ਦੀ ਨੱਬੇ ਪਰਸੈਂਟ ਜਿਹੜੀ ਫਸਲ ਹੈ ਉਹ ਵਿਚਾਰਿਆਂ ਨੂੰ ਔਣੇ ਬੌਣੇ ਦਾਮ ਦੇ ਵਿੱਚ ਜਿਹੜੀ ਉਹ ਵੇਚਣੀ ਪਈ ਹੈ। ਸੋ ਇਸ ਕਰਕੇ ਇਹ ਜਿਹੜੀਆਂ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ ਤੇ ਜਦੋਂ ਉਹਨਾਂ ਨੂੰ ਕਰਨਾ ਹੈ, ਇੰਪਲੀਮੈਂਟ ਕਰਨਾ ਤੇ ਬਹੁਤ ਔਖਾ। ਮੈਂ ਇਹਨਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਸਰਕਾਰ ਜਿਹੜੀ ਹੈ, ਦੇਖੋ ਬਜਟ ਸੈਸ਼ਨ ਵੀ ਚੱਲਦੇ ਰਹਿਣੇ, ਸਭ ਕੁਝ ਚੱਲਦੇ ਰਹਿਣਾ, ਪਰ ਪੰਜਾਬ ਦੀ ਕਿਸਾਨੀ, ਇੱਕ ਵਾਰ ਪੰਜਾਬ ਦੀ ਕਿਸਾਨੀ ਜਦੋਂ ਬਰਬਾਦ ਹੋ ਗਈ ਤਾਂ ਉਹ ਜਿਹੜਾ ਪੰਜਾਬ ਦੁਬਾਰਾ ਉਸ ਤੋਂ ਬਾਅਦ ਪੈਰਾਂ ਤੇ ਨਹੀਂ ਆ ਸਕਦਾ ਜੀ।
ਕੁਝ ਇਹੋ ਜਿਹੀਆਂ ਗੱਲਾਂ ਵੀ ਆ ਰਹੀਆਂ ਵੀ ਜਿੱਦਾਂ ਹੁਣ ਕਿਸਾਨੀ ਦਾ ਜਦੋਂ ਤਾਂ ਅੰਦੋਲਨ ਤੇ ਆਪ ਕਿਸਾਨ ਬੈਠ ਜਾਂਦਾ ਹੈ, ਉਦੋਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਯਾਦ ਆ ਜਾਂਦਾ, ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਹੋਵੇ ਜਾਂ ਕੋਈ ਵੀ ਸੱਤਾ ਪਾਰਟੀ ਹੋਵੇ, ਉਹਨਾਂ ਨੂੰ ਯਾਦ ਆ ਜਾਂਦਾ ਵੀ ਇਹਨਾਂ ਦਾ ਸਾਥ ਦੇਣਾ। ਜਦ ਕਿ ਇੰਨੇ ਹੀ ਸ਼ਿੱਦਤ ਦੇ ਨਾਲ ਜਿਵੇਂ ਟਰੈਕਟਰਾਂ ਤੇ ਨਾਲ ਚੜ੍ਹ ਕੇ ਜਾ ਰਹੇ ਨੇ, ਜਾਂ ਤੁਸੀਂ ਲੋਕਾਂ ਨੇ ਵੀ ਕੀਤਾ ਸਾਰਾ ਕੁਝ, ਜਾਂ ਦੂਜੀਆਂ ਪਾਰਟੀਆਂ ਬਿਆਨ ਕਰ ਰਹੀਆਂ ਨੇ, ਪ੍ਰੈਸ ਕਾਨਫਰੰਸਿਸ ਕਰ ਰਹੀਆਂ ਨੇ, ਉਦੋਂ ਤਾਂ ਨਾਲ ਤੁਰ ਪੈਂਦੀਆਂ, ਜਦੋਂ ਕਿਸਾਨ ਆਪ ਹੀ ਦੁਖੀ ਹੋ ਰਿਹਾ ਹੁੰਦਾ ਹੈ ਉਹਨਾਂ ਲਈ ਪਹਿਲ ਕਿਉਂ ਨਹੀਂ ਕਰਦੀਆਂ? ਐਵੇਂ ਦੀ ਵੀ ਗੱਲਾਂ ਆ ਰਹੀਆਂ ਨੇ ਕਿ ਹੁਣ ਤਾਂ ਸਾਥ ਦੇ ਰਹੇ ਹੋ, ਜਦੋਂ ਆਲਰੇਡੀ ਭਖ ਗਿਆ। ਕਿਤੇ ਨਾ ਕਿਤੇ ਪੋਲੀਟੀਕਲੀ ਮੋਟੀਵੇਟਿਡ ਚੀਜ਼ਾਂ ਜਾਂ ਆਪਣੇ ਹੁਣ ਕਿਉਂਕਿ ਚੋਣਾਂ ਕੋਲ ਆ ਰਹੀਆਂ, ਲਾਹਾ ਲੈਣ ਵਾਲੀ ਗੱਲ ਨਹੀਂ ਹੈ।
ਆਹ ਦੇਖੋ, ਜਿੱਥੇ ਤੱਕ ਕਿਸਾਨ ਅੰਦੋਲਨ ਦਾ ਸਵਾਲ ਹੈ, ਜੇਕਰ ਸਾਡੇ ਆਪਣੀ ਸਰਕਾਰ ਦੀ ਮੈਂ ਗੱਲ ਕਰਾਂ, ਪਿਛਲੀ ਸਰਕਾਰ ਦੀ, ਕਾਂਗਰਸ ਸਰਕਾਰ ਦੀ ਗੱਲ ਕਰਾਂ, ਤੇ ਸਾਡੇ ਉਦੋਂ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਸਾਡੀ ਸਰਕਾਰ ਨੇ ਕਿਸਾਨਾਂ ਦੇ ਇਸ ਅੰਦੋਲਨ ਦੇ ਵਿੱਚ ਬੜੀ ਅਹਿਮ ਭੂਮਿਕਾ ਨਿਭਾਈ। ਤੁਸੀਂ ਦੇਖੋ, ਸਾਡੀ ਸਰਕਾਰ ਦੇ ਸਮੇਂ ਕਿਸਾਨ ਦਿੱਲੀ ਦੇ ਬਾਰਡਰ ਤੱਕ ਪਹੁੰਚਾ, ਔਰ ਅੱਜ ਜਦੋਂ ਇਹਨਾਂ ਦੀ ਸਰਕਾਰ ਹੈ ਤੇ ਸਾਡਾ ਕਿਸਾਨ ਪੰਜਾਬ ਦਾ ਬਾਰਡਰ ਨਹੀਂ ਟੱਪ ਪਾ ਰਿਹਾ। ਇਸ ਦਾ ਮਤਲਬ ਸਰਕਾਰ ਕਿਤੇ ਨਾ ਕਿਤੇ ਇਹਨਾਂ ਦੀ ਹਮਾਇਤ ਨਹੀਂ ਕਰ ਰਹੀ। ਅਸੀਂ ਤਾਂ ਉਹਨਾਂ ਦੀ ਹਮਾਇਤ ਅੰਦੋਲਨ ਦੇ ਵਿੱਚ ਵੀ ਕੀਤੀ, ਅੰਦੋਲਨ ਤੋਂ ਪਹਿਲਾਂ ਵੀ ਜਦੋਂ ਕਰਜ਼ੇ ਦੀ ਗੱਲ ਸੀ, ਅਸੀਂ ਇਹ ਕਹਿੰਦੇ ਸੀ ਜੀ ਇੱਕ ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਕਿਸਾਨਾਂ ਦੇ ਸਿਰ ਤੇ, ਤੁਸੀਂ ਤਾਂ ਜੀ ਇਹਨਾਂ ਦਾ ਬਵੰਜਾ ਸੌ ਪਚਵੰਜਾ ਸੌ ਕਰੋੜ ਰੁਪਇਆ ਕਰਜ਼ਾ ਜਿਹੜਾ ਉਹ ਸਿਰਫ ਮਾਫ ਕੀਤਾ, ਤੁਸੀਂ ਬਾਕੀ ਕਿਉਂ ਨਹੀਂ ਕੀਤਾ? ਅਸੀਂ ਬਵੰਜਾ ਪਚਵੰਜਾ ਸੌ ਕਰੋੜ ਮਾਫ ਤਾਂ ਕੀਤਾ ਨਾ, ਤੁਸੀਂ ਤਾਂ ਇੱਕ ਰੁਪਈਆ ਵੀ ਮਾਫ ਨਹੀਂ ਕੀਤਾ। ਸੋ ਇਸ ਕਰਕੇ ਅਸੀਂ ਹਮੇਸ਼ਾ ਕਿਸਾਨੀ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਹੈ, ਕਿਸਾਨੀ ਦੇ ਨਾਲ ਖੜੇ ਰਹੇ ਹਾਂ। ਤੇ ਆ ਤੁਸੀਂ ਦੇਖਿਆ ਵੀ ਜਦੋਂ ਸਾਡੇ ਕਿਸਾਨ ਵੀ ਸ਼ਹੀਦ ਹੋਏ ਆ ਕਿਸਾਨ ਅੰਦੋਲਨ ਦੇ ਵਿੱਚ, ਅਸੀਂ ਸਾਰਿਆਂ ਨੂੰ ਜਿਹੜਾ ਉਹਨਾਂ ਦਾ ਮੇਰੇ ਖਿਆਲ ਪੰਜ ਲੱਖ ਰੁਪਈਆ ਹਰ ਪਰਿਵਾਰ ਨੂੰ ਤੇ ਉਹਨਾਂ ਦੇ ਪਰਿਵਾਰ 'ਚ ਹਰ ਇੱਕ ਨੂੰ ਨੌਕਰੀ ਦਿੱਤੀ ਹੈ। ਸੋ ਇਸ ਕਰਕੇ ਕਾਂਗਰਸ ਸਰਕਾਰ ਹਮੇਸ਼ਾ ਕਿਸਾਨ ਪੱਖੀ ਰਹੀ ਹੈ। ਈਵਨ ਜਦੋਂ ਸਵਾਮੀਨਾਥਨ ਕਮਿਸ਼ਨ ਦੀਆਂ ਜਿਹੜੀਆਂ ਸਿਫਾਰਸ਼ਾਂ ਹੈ, ਉਹਦੇ 'ਚ ਵੀ ਅਸੀਂ ਜੇਕਰ ਤਿੰਨ ਸੌ ਇੱਕ ਦੇ ਵਿੱਚੋਂ ਦੋ ਸੌ ਛਿਹੱਤਰ ਸਿਫਾਰਸ਼ਾਂ ਜਿਹੜੀਆਂ ਅਸੀਂ ਲਾਗੂ ਕੀਤੀਆਂ। ਇਹ ਤਾਂ ਜਿਹੜੀਆਂ ਹੁਣ ਕੇਂਦਰ ਸਰਕਾਰਾਂ ਜਾਂ ਜਿਹੜੀ ਸਾਡੀ ਮੌਜੂਦਾ ਪੰਜਾਬ ਸਰਕਾਰ ਹੈ, ਇਹ ਤਾਂ ਉਹ ਸਰਕਾਰਾਂ ਨੇ ਜਿਨ੍ਹਾਂ ਨੇ ਕਿਹਾ ਬਹੁਤ ਕੁਛ ਆ, ਜਿਨ੍ਹਾਂ ਨੇ ਆਪ ਕਿਹਾ ਕਿ ਅਸੀਂ ਐਮਐਸਪੀ ਜੀ, ਜਿਹੜੀ ਨੈਸ਼ਨਲ ਡਿਵੈਲਪਮੈਂਟ ਕੌਂਸਲ ਦੀ ਜਿਹੜੀ ਰਿਪੋਰਟ ਸੀ, ਜਿਹਦੇ ਹੈੱਡ ਸੀਗੇ ਮੋਦੀ ਸਾਹਿਬ, ਉਦੋਂ ਮੁੱਖ ਮੰਤਰੀ ਗੁਜਰਾਤ ਸੀ, ਉਹਨਾਂ ਨੇ ਆਪ ਕਿਹਾ ਸੀ ਕਿ ਜੀ ਐਮਐਸਪੀ ਲਾਗੂ ਹੋਣੀ ਚਾਹੀਦੀ ਸੀ ਟੂ ਪਲੱਸ ਪੰਜਾਹ, ਤੇ ਅੱਜ ਉਹ ਕਿੱਥੇ ਨੇ? ਨਾ ਉਹ ਅੱਜ ਉਹ ਗੱਲ ਗੋਲ ਰਹੇ ਨੇ, ਨਾ ਪੰਜਾਬ ਸਰਕਾਰ ਦੇ ਕੰਨਾਂ ਤੇ ਜੂੰ ਸਰਕ ਰਹੀ ਹੈ। ਸੋ ਕਿਤੇ ਨਾ ਕਿਤੇ ਕਿਸਾਨਾਂ ਦੇ ਨਾਲ ਬੇਇਨਸਾਫੀ ਕੀਤੀ ਜਾ ਰਹੀ ਹੈ। ਜਦ ਤੱਕ ਕਿਸਾਨਾਂ ਦੇ ਨਾਲ ਬੇਇਨਸਾਫੀ ਹੁੰਦੀ ਰਹੇਗੀ, ਅਸੀਂ ਜਿਹੜਾ ਇਹ ਬਜਟ ਸੈਸ਼ਨ ਜਾਂ ਕੋਈ ਵੀ ਸੈਸ਼ਨ ਉਹ ਚੱਲਣ ਨਹੀਂ ਦੇਵਾਂਗੇ।
ਪਰ ਜਿੱਥੋਂ ਤੱਕ ਤੁਸੀਂ ਕਿਹਾ ਕਿ ਕਿਸੇ ਤਰੀਕੇ ਦੇ ਮੁਆਵਜ਼ੇ ਦਿੱਤੇ ਜਾਂਦੇ। Shubh Karan ਨੂੰ ਵੀ ਇੱਕ ਕਰੋੜ ਰੁਪਏ ਦਾ ਮੁਆਵਜ਼ਾ ਦਿੱਤਾ ਗਿਆ ਸਰਕਾਰ ਵੱਲੋਂ, ਉਹਦੇ ਨਾਲ ਹੀ ਉਹਨਾਂ ਦੀ ਭੈਣ ਜਿਹੜੀ ਹੈਗੀ ਪਲੱਸ ਟੂ ਪਾਸ ਨੇ, ਉਹਨਾਂ ਨੂੰ ਵੀ ਨੌਕਰੀ ਦੇਣ ਦੀ ਗੱਲ ਕੀਤੀ ਗਈ। ਸੈਟੀਸਫਾਈਡ ਨਹੀਂ ਹੈਗੀ ਕਾਂਗਰਸ ਤੋਂ?
ਬਿਲਕੁਲ ਨਹੀਂ, this is, ਦੇਖੋ, ਇਹ ਬਿਲਕੁਲ ਪਾਰਸ਼ੈਲਿਟੀ ਆ। ਉਹ ਅਸੀਂ ਉਹਦੀ ਬਿਲਕੁਲ ਤਾਈਦ, ਮਤਲਬ ਤਾਈਦ ਕਰਦੇ ਵੀ ਅੱਛਾ ਕੀਤਾ Shubh Karan ਦੀ ਪਰਿਵਾਰ ਨੂੰ। ਤਾਂ ਜਿਹੜੇ ਬਾਕੀ ਨੌ ਕਿਸਾਨ ਜਿਹੜੇ ਸ਼ਹੀਦ ਹੋਏ ਆ, ਉਹਨਾਂ ਨੂੰ ਸ਼ਹੀਦਾਂ ਦਾ ਦਰਜਾ ਦੇ ਕੇ ਉਹਨਾਂ ਨੂੰ ਵੀ ਇੱਕ ਕਰੋੜ ਰੁਪਈਆ ਕਿਉਂ ਨਹੀਂ ਦਿੱਤਾ ਜਾਂਦਾ? ਉਹ ਵੀ ਤਾਂ ਉਸੇ ਲੜਾਈ ਵਿੱਚ ਸ਼ਹੀਦ ਹੋਏ ਆ। ਕਾਰਨ ਚਾਹੇ ਕੋਈ ਵੀ ਹੋਵੇ, ਕਾਰਨ ਚਾਹੇ ਸਾਹ ਘੁੱਟਣ ਨਾਲ ਮੌਤ ਹੋਈ ਹੋਵੇ, ਚਾਹੇ ਹਾਰਟ ਅਟੈਕ ਨਾਲ, ਕਿਉਂਕਿ ਉੱਥੇ ਦਾ ਧੂੰਆਂ ਜਿਹੜਾ ਉਹ ਇੰਨਾ ਜ਼ਹਿਰੀਲਾ ਹੈ ਕਿ ਉਹ ਜਿਹੜਾ ਡੈਥ ਉਹਦੇ ਨਾਲ ਹੋ ਜਾਂਦੀ ਹੈ। ਸੋ ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਕਿਸਾਨ ਜੋ ਵੀ ਇੱਥੇ ਸ਼ਹੀਦ ਹੋਣ ਕਿਸਾਨ ਅੰਦੋਲਨ ਦੇ ਵਿੱਚ, ਉਹਨਾਂ ਦੇ ਪਰਿਵਾਰ ਨੂੰ ਇੱਕ ਕਰੋੜ ਰੁਪਈਆ Shubh Karan ਦੀ ਤਰਜ਼ ਤੇ ਤੇ ਹਰ ਇੱਕ ਉਸ ਪਰਿਵਾਰ ਨੂੰ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ।
ਚੱਬੇਵਾਲ ਸਾਹਿਬ, ਹਮੇਸ਼ਾ ਤੁਹਾਡੇ ਤੇ ਵਿਪਕਸ਼ੀ ਖਾਸ ਕਰਕੇ ਕਾਂਗਰਸ ਨੂੰ ਘੇਰਨ ਦੀ ਸੱਤਾ ਧਿਰ ਜਿਹੜੀ ਹੈ ਉਹ ਕੋਸ਼ਿਸ਼ ਕਰਦੀ ਹੈ ਤੇ ਬਾਰ-ਬਾਰ ਉਹ ਕਹਿੰਦੇ ਨੇ ਕਿ ਇਹ ਚਾਹੁੰਦੇ ਨਹੀਂ ਵੀ ਸੈਸ਼ਨ ਚੱਲੇ। ਕਹਿੰਦੇ ਜਿਹੜੀ ਉਪਲਬਧੀਆਂ ਕੀਤੀਆਂ ਨੇ ਸਰਕਾਰ ਨੇ, ਕਾਫੀ ਕੁਝ ਦਿੱਤਾ, ਕਈ ਸਕੀਮਾਂ ਨੇ ਲਾਂਚ ਕੀਤੀਆਂ, ਸਕੂਲ ਆਫ ਐਮੀਨੈਂਸ ਲੈ ਕੇ ਆਏ ਨੇ, ਜਿਹੜੀ ਆਟਾ ਦਾਲ ਸਕੀਮ ਹੈ ਉਹ ਘਰ ਤੱਕ ਪਹੁੰਚਣ ਦੀ ਗੱਲ ਕੀਤੀ ਹੈ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਕਹਿੰਦੇ, ਔਰ ਬਜਟ ਵੀ ਚੰਗੇ ਚੰਗਾ ਹੋਇਆ, ਚੰਗੀਆਂ ਮੱਲਾਂ ਮਾਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਘੱਟੋ ਘੱਟ ਤੁਹਾਡੀਆਂ ਵਿਗਾੜੀਆਂ ਚੀਜ਼ਾਂ ਨੂੰ ਅਸੀਂ ਸਵਾਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਇਹ ਹਮੇਸ਼ਾ ਸੱਤਾਧਾਰੀ ਕਹਿੰਦੇ ਨੇ। ਨਾਲ ਹੀ ਉਹਨਾਂ ਦੇ ਕਹਿੰਦੇ ਨੇ ਵੀ ਤੁਸੀਂ ਘੱਟੋ ਘੱਟ ਲੰਮੇ ਸੈਸ਼ਨ ਦੀ ਗੱਲ ਕਰਦੇ ਸੀ ਵੀ ਲੰਮਾ ਹੋਣਾ ਚਾਹੀਦਾ, ਹੁਣ ਸੈਸ਼ਨ ਲੰਮਾ ਹੁੰਦਾ ਤਾਂ ਤੁਸੀਂ ਬਹਿ ਕੇ ਸੁਣਦੇ ਨਹੀਂ ਹੋ, ਵਾਕਆਊਟ ਕਰ ਜਾਂਦੇ ਹੋ।
ਨਹੀਂ, ਸੈਸ਼ਨ ਲੰਮਾ ਤਾਂ ਹੈ ਹੀ ਨਹੀਂ, ਸੈਸ਼ਨ ਤਾਂ ਦਸ ਸਿਟਿੰਗ ਨੇ ਸਾਰੀਆਂ, ਪੰਜ ਤਾਂ ਛੁੱਟੀਆਂ ਨੇ। ਤੇ ਬਾਕੀ ਜਿੱਥੇ ਤੱਕ ਮੱਲਾਂ ਮਾਰਨ ਦੀ ਗੱਲ ਹੈ, ਉਹ ਤਾਂ ਵੈਸੇ ਸੱਤ ਸੌ ਕਰੋੜ ਰੁਪਈਆ ਖਰਚਾ ਆਪਾਂ ਅਖਬਾਰਾਂ 'ਚ ਵੀ ਦਿੰਦੇ ਆ, ਮੀਡੀਆ 'ਚ ਵੀ ਦਿੰਦੇ ਆ, ਹਰ ਜਗ੍ਹਾ ਤਾਂ ਆਪਾਂ ਦੇ ਰਹੇ ਹਾਂ। ਉਹ ਤੇ ਬਜਟ ਦੇ ਵਿੱਚ ਦੱਸਣ ਵਾਲੀ ਤਾਂ ਗੱਲ ਹੀ ਕੋਈ ਨਹੀਂ। ਬਾਕੀ ਉਹਨਾਂ ਤੁਹਾਡੇ ਜਿਹੜੀਆਂ ਅਚੀਵਮੈਂਟਸ ਨੇ, ਉਹ ਤੋਂ ਕਿੰਨੇ ਕੁ ਲੋਕ ਖੁਸ਼ ਨੇ, ਉਹ ਤੁਹਾਨੂੰ ਇਹਨਾਂ ਨੂੰ ਭਲੀ ਭਾਂਤੀ ਪਤਾ ਹੈ। ਅੱਜ ਲੋਕ ਜਿਹੜੇ ਪੰਜਾਬ ਦੇ ਵਿੱਚ ਜੋ ਕਾਨੂੰਨ ਵਿਵਸਥਾ ਹੈ, ਲਾਅ ਐਂਡ ਆਰਡਰ ਹੈ, ਅੱਜ ਲੋਕ ਇੰਨੇ ਪਰੇਸ਼ਾਨ ਨੇ ਕਿ ਲੋਕਾਂ ਨੂੰ ਥ੍ਰੈਟ ਕਾਲਸ ਆ ਰਹੀਆਂ ਨੇ। ਕਈ ਬਿਜ਼ਨਸਮੈਨ ਦੱਸ ਨਹੀਂ ਪਾ ਰਹੇ, ਚੁੱਪਚਾਪ ਪੈਸੇ ਦੇ ਕੇ ਆ ਰਹੇ। ਸੋ ਗੈਂਗਸਟਰ ਰਾਜ ਚੱਲ ਰਿਹਾ, ਉਗਰਵਾਦ ਚੱਲ ਰਿਹਾ, ਔਰ ਡਰੱਗ ਜਿਹੜੀ ਹੈ ਤੁਸੀਂ ਮਤਲਬ ਜਿੱਥੋਂ ਮਰਜ਼ੀ, ਜਿਸ ਤਰ੍ਹਾਂ ਬਾਈ ਆਰਡਰ ਤੁਸੀਂ ਜਿੱਥੇ ਮਰਜ਼ੀ ਬੁਲਾ ਸਕਦੇ, ਮੰਗਵਾ ਸਕਦੇ ਆ, ਡੋਰ ਡਿਲੀਵਰੀ ਹੈ। ਸੋ ਇਹ ਮੈਂ ਸਮਝਦਾ ਕਿ ਇਹ ਜਿਹੜੇ ਹਾਲਾਤ ਨੇ, ਇਹ ਹਾਲਾਤ ਦੱਸਣ ਦੀ ਲੋੜ ਆ। ਇਹ ਹਾਲਾਤ ਉੱਥੇ ਲਾਅ ਐਂਡ ਆਰਡਰ ਤੇ ਗੱਲ ਕਰਨ, ਲਾਅ ਐਂਡ ਆਰਡਰ ਤੇ ਇੱਕ ਦਿਨ ਦਾ ਸਪੈਸ਼ਲ ਬਹਿਸ ਜਿਹੜੀ ਰੱਖਣੀ ਚਾਹੀਦੀ ਹੈ। ਔਰ ਪੰਜਾਬ ਦੇ ਵਿੱਚ ਕਰਪਸ਼ਨ ਜਿਹੜੀ ਹੈ ਕੀ ਖਤਮ ਹੋ ਗਈ ਹੈ? ਕਰਪਸ਼ਨ ਜਿਹੜੀ ਅੱਜ ਵੀ ਪਤਾ ਨਹੀਂ ਦਸ ਗੁਣਾ ਵੱਧ ਚੁੱਕੀ ਹੈ। ਸੋ ਬਹੁਤ ਸਾਰੇ ਮਾਈਨਿੰਗ ਅੱਜ ਵੀ ਜਿਹੜੀ ਜ਼ੋਰਾਂ ਤੇ ਚੱਲ ਰਹੀ ਆ, ਡਰੱਗਸ ਦਾ ਜਿਹੜਾ ਇਸ਼ੂ ਆ ਉਹ ਬਹੁਤ ਵੱਡਾ ਭਿਆਨਕ ਇਸ਼ੂ ਹੈ। ਸੋ ਪੰਜਾਬ ਅੱਜ ਵੀ ਜਿਹੜਾ ਇਹ ਜ਼ਰੂਰ ਆਪਣੀਆਂ ਦੱਸਣ, ਅਸੀਂ ਉਹ ਮਨਾ ਨਹੀਂ ਕਰਦੇ, ਪਰ ਇਹ ਹੈ ਵੀ ਜੋ ਜੋ ਰਿਐਲਿਟੀ ਹੈ, ਜੋ ਸੱਚਾਈ ਆ, ਉਹ ਦੱਸਣ। ਅੱਜ ਇਹਨਾਂ ਦੀ ਐਜੂਕੇਸ਼ਨ ਦੇ ਹਾਲਾਤ ਕੀ ਆ? ਕੋਈ ਸਕੂਲ ਆ, ਉਹਦਾ ਨਾਂ ਚੇਂਜ ਕਰਨ ਦੇ ਨਾਲ ਕੋਈ ਸਕੂਲ ਆਫ ਐਮੀਨੈਂਸ ਨਹੀਂ ਬਣ ਜਾਣਾ। ਅੱਜ ਵੀ ਜਿਹੜੇ ਪੜ੍ਹਾਈ ਦੇ ਹਾਲਾਤ ਬਦ ਤੋਂ ਬੱਤਰ ਨੇ, ਟੀਚਰ ਨਹੀਂ ਆ। ਸਾਡੇ ਹਲਕੇ ਦੇ ਵਿੱਚ ਜਿਹੜੇ ਪੰਜਾਹ ਪਰਸੈਂਟ ਸਕੂਲਾਂ ਦੇ ਵਿੱਚ ਟੀਚਰ ਨਹੀਂ, ਟੀਚਰਲੈਸ ਸਕੂਲ ਆ। ਸੋ ਆਪਾਂ ਸਿਰਫ ਗੱਲਾਂ ਨਾਲ, ਗੱਲਾਂ ਦੇ ਕੜਾਹ ਬਣਾ ਕੇ ਕੁਝ ਨਹੀਂ ਹੋਣਾ, ਸਿਰਫ ਜਿਹੜਾ ਗਰਾਊਂਡ ਤੇ ਕੰਮ ਕਰਨਾ ਪਏਗਾ। ਔਰ ਜਿਸ ਤਰ੍ਹਾਂ ਇਹਨਾਂ ਨੇ ਪਹਿਲਾਂ ਵੀ ਲਿਖਿਆ ਸੀ, ਕੰਮ ਬੋਲਦਾ, ਕੰਮ ਜੇ ਕਰੋ ਤਾਂ ਕੰਮ ਵਾਕਿਆ ਹੀ ਬੋਲਦਾ। ਸੋ ਕੰਮ ਅੱਜ ਤੱਕ ਹੋਏ ਨਹੀਂ।
ਜੀ, ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦੇ ਉੱਪਰ ਤੱਕ ਲੋਕ ਸਭਾ ਦੇ ਲਈ ਹੱਥ ਮਿਲ ਰਹੇ ਨੇ, ਸੀਟ ਸ਼ੇਅਰਿੰਗ ਦੀ ਵੀ ਗੱਲ ਚੱਲ ਰਹੀ ਹੈ, ਮਿਲ ਕੇ ਇੰਡੀਆ ਬਲਾਕ ਦੇ ਵਿੱਚ ਗੱਲ ਚੱਲ ਰਹੀ ਹੈ, ਤੇ ਇੱਥੇ ਇੰਨੀਆਂ ਤਲੱਖੀਆਂ ਕਿਉਂ, ਕਿਵੇਂ ਹੋਏਗਾ? ਇੱਥੇ ਵੀ ਤੇਰਾਂ ਸੀਟਾਂ ਨੇ।
ਦੇਖੋ, ਜਿੱਥੇ ਤੱਕ ਆਈਡੀਓਲੋਜੀ ਦੀ ਗੱਲ ਆ, ਪੰਜਾਬ ਦੇ ਵਿੱਚ ਅਸੀਂ ਪਹਿਲਾਂ ਵੀ ਆਪਣੀ ਹਾਈ ਕਮਾਂਡ ਨੂੰ ਵੀ ਕਨਵੇ ਕਰ ਚੁੱਕੇ ਸੀ ਵੀ ਅਸੀਂ ਜਿਹੜਾ ਇਹ ਇਲੈਕਸ਼ਨ ਆ, ਕਿਉਂਕਿ ਸਾਡੇ ਆਈਡੀਓਲੋਜੀਕਲ ਡਿਫਰੈਂਸਸ ਬਹੁਤ ਜ਼ਿਆਦਾ ਨੇ, ਵੀ ਅਸੀਂ ਇਹਨਾਂ ਦੇ ਨਾਲ ਮਿਲ ਕੇ ਇਲੈਕਸ਼ਨ ਨਹੀਂ ਲੜ ਸਕਦੇ। ਔਰ ਅਸੀਂ ਹਾਈ ਕਮਾਂਡ ਦਾ ਧੰਨਵਾਦ ਕਰਦੇ ਕਿ ਉਹਨਾਂ ਨੇ ਸਾਡੀ ਗੱਲ ਮੰਨੀ ਹੈ ਵੀ ਅਸੀਂ ਜਿਹੜਾ ਇਹਨਾਂ ਦੇ ਨਾਲ, ਬਾਕੀ ਤੇ ਜਿੱਥੇ ਕੋਈ ਅਲਾਇੰਸ ਹੋਏ ਉੱਥੇ ਇਹਨਾਂ ਦਾ ਹੈ ਹੀ ਕੁਛ ਨਹੀਂ। ਕਿੱਥੇ ਇੱਕ ਸੀਟ ਮਿਲੀ ਹੈ, ਕਿਤੇ ਦੋ ਸੀਟ ਮਿਲੀ ਹੈ, ਠੀਕ ਹੈ, ਉਹਦੇ ਸਾਨੂੰ ਕੋਈ ਆਬਜੈਕਸ਼ਨ ਨਹੀਂ ਹੈ। ਪਰ ਪੰਜਾਬ ਦੇ ਵਿੱਚ ਕਿਉਂਕਿ ਸਾਡੇ ਆਈਡੀਓਲੋਜੀਕਲ ਡਿਫਰੈਂਸਸ ਨੇ ਤੇ ਅਸੀਂ ਜਿਹੜਾ ਇਹ ਇਲੈਕਸ਼ਨ ਜੋ ਹਾਈ ਕਮਾਂਡ ਨੇ ਫੈਸਲਾ ਕੀਤਾ ਤੇ ਬਿਲਕੁਲ ਅਲੱਗ-ਅਲੱਗ ਲੜਾਂਗੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸਾਡੇ ਨਾਲ ਸੀਗੇ ਰਾਜ ਕੁਮਾਰ ਚੱਬੇਵਾਲ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਕਾਂਗਰਸ ਦੇ ਆਗੂ ਨੇ, ਵਿਧਾਨ ਸਭਾ ਅੱਜ ਪਹਿਲਾ ਦਿਨ ਸੀਗਾ, ਅਟੈਂਡ ਕਰਨ ਆਏ ਨੇ, ਪਰ ਉਹਨਾਂ ਦਾ ਕਹਿਣਾ ਹੈਗਾ ਕਿ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀ ਸਰਕਾਰ ਕਰ ਰਹੀ ਹੈ ਪਰ ਉਹ ਹਜੇ ਦਿਖ ਨਹੀਂ ਰਹੀਆਂ। ਉਹਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿੱਥੋਂ ਤੱਕ ਕਿਸਾਨੀ ਦੀ ਗੱਲ ਹੈਗੀ ਹੈ, ਕਿਸਾਨੀ ਦੇ ਲਈ ਜੋ ਵੀ ਆਮ ਆਦਮੀ ਪਾਰਟੀ ਨੇ ਇਸ ਟਾਈਮ ਤੇ ਕੀਤਾ ਉਹ ਨਾਕਾਫੀ ਹੈਗਾ, ਹੋਰ ਵੀ ਬਹੁਤ ਕੁਝ ਕਰਨ ਦੀ ਜ਼ਰੂਰਤ ਹੈ। ਉਹਨਾਂ ਨੇ ਕਿਹਾ Shubh Karan ਨੂੰ ਚਾਹੇ ਇੱਕ ਕਰੋੜ ਰੁਪਏ ਦੇ ਦਿੱਤੇ ਗਏ, ਉਹਨਾਂ ਦੀ ਭੈਣ ਨੂੰ ਵੀ ਦੇ ਦਿੱਤੇ ਗਏ ਨੇ, ਜਿਹੜੇ ਨੌਕਰੀ ਦੀ ਗੱਲ ਕੀਤੀ ਹੈ ਸਰਕਾਰ ਨੇ, ਪਰ ਬਾਵਜੂਦ ਉਸਦੇ ਬਾਕੀ ਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਵੀ ਐਸੇ ਤਰੀਕੇ ਦਾ ਮੁਆਵਜ਼ਾ ਦੇਣਾ ਚਾਹੀਦਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਹੁਣ ਨਫੇ ਨੁਕਸਾਨ ਦੀ ਜੇ ਗੱਲ ਕੀਤੀ ਜਾਏ ਤੇ ਬਜਟ ਸੈਸ਼ਨ ਦੇ ਵਿੱਚ ਬਹੁਤਾ ਦੇਖਣ ਨੂੰ ਤਾਂ ਕਰਜ਼ਾ ਹੀ ਦਿਖਾਈ ਦੇਵੇਗਾ। ਇਸ ਤਰੀਕੇ ਦੀਆਂ ਗੱਲਾਂ ਬਾਤਾਂ ਉਹਨਾਂ ਨੇ ਕੀਤੀ। ਉਹਨਾਂ ਨੂੰ ਅਸੀਂ ਜਦੋਂ ਪੁੱਛਿਆ ਕਿ ਤੁਸੀਂ ਸੱਤਾਧਾਰੀ ਹਮੇਸ਼ਾ ਕਹਿੰਦੇ ਵੀ ਤੁਸੀਂ ਕਹਿੰਦੇ ਸੀਗੇ ਕਿ ਸੈਸ਼ਨ ਵੱਡੇ ਹੋਣੇ ਚਾਹੀਦੇ ਹੈ ਔਰ ਤੁਸੀਂ ਅੰਦਰ ਬੈਠ ਕੇ ਗੱਲ ਨਹੀਂ ਕਰਦੇ, ਉਹ ਕਹਿੰਦੇ ਅਸੀਂ ਜਦੋਂ ਤੱਕ ਵੀ ਸੈਸ਼ਨ ਚੱਲੇਗਾ, ਕਿਉਂਕਿ ਕਿਸਾਨੀ ਦੇ ਲਈ ਔਰ ਬਾਕੀ ਚੀਜ਼ਾਂ ਦੇ ਲਈ ਅਸੀਂ ਸੈਟੀਸਫਾਈਡ ਨਹੀਂ ਹੈਗੀ ਜਿਹੜੀ ਕਾਂਗਰਸ ਪਾਰਟੀ ਹੈ, ਤੇ ਅਸੀਂ ਇਹਨਾਂ ਦਾ ਜਿਹੜਾ ਹੈਗਾ ਉਹ ਮੁਖਾਲਫਤ ਕਰਾਂਗੇ। ਕੈਮਰਾ ਪਰਸਨ ਸਰਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।